ਫਗਵਾੜੇ ਸ਼ਹਿਰ ਵਿੱਚ ਉੱਘੇ ਸਮਾਜ ਸੇਵੀ ਗੁਰਦੀਪ ਸਿੰਘ ਕੰਗ ਹਰ ਸਾਲ ਆਪਣਾ ਜਨਮਦਿਨ ਕੋਈ ਨਾ ਕੋਈ ਅਨੇਕ ਉਪਰਾਲਾ ਕਰਕੇ ਹੀ ਮਨਾਉਂਦੇ ਹਨ। ਇਸ ਵਾਰ ਉਹਨਾਂ ਨੇ ਆਪਣਾ ਜਨਮਦਿਨ ਰਾਹਗੀਰਾਂ ਨੂੰ ਬੂਟੇ ਵੰਡ ਕੇ ਮਨਾਇਆ। ਇਸ ਮੌਕੇ ਗੱਲਬਾਤ ਕਰਦੇ ਗੁਰਦੀਪ ਸਿੰਘ ਕੰਗ ਨੇ ਕਿਹਾ ਕਿ ਅੱਤ ਦੀ ਪੈ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਗਰਮੀ ਨੂੰ ਘੱਟ ਕਰਨ ਲਈ ਸਾਨੂੰ ਸਾਰਿਆਂ ਨੂੰ ਇੱਕ ਇੱਕ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਵਾਤਾਵਰਨ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਕਿ ਮੌਸਮੀ ਤਬਦੀਲੀਆਂ ਤੇ ਪੈ ਰਹੇ ਮਾੜੇ ਪ੍ਰਭਾਵ ਨੂੰ ਰੋਕਣ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਕਰੀਬ ਸੌ ਬੂਟੇ ਰਾਹਗੀਰਾਂ ਨੂੰ ਵੰਡੇ ਗਏ ਹਨ। ਉਹਨਾਂ ਨਾਲ ਹੀ ਲੋਕਾਂ ਨੂੰ ਅਪੀਲ ਕੀਤਾ ਕਿ ਆਪਣੇ ਜਨਮਦਿਨ ਅਤੇ ਹਰ ਖੁਸ਼ੀ ਦੇ ਮੌਕੇ ਤੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ, ਤਾਂ ਜੋ ਵਾਤਾਵਰਨ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਸਾਰੇ ਭਰਾ, ਮੇਰੇ ਦੋਸਤ, ਲਾਇਨਸ ਕਲੱਬ ਫਗਵਾੜਾ ਸਿਟੀ ਦੇ ਪ੍ਰਧਾਨ, ਸਾਰੀ ਪੂਰੀ ਟੀਮ ਸਾਡੇ ਕੋਲ ਆਈ। ਅੱਜ ਮੇਰਾ ਜਨਮ ਦਿਨ ਸੀ, ਉਹ 'ਚ ਅੱਜ ਅਸੀਂ ਮੇਰੇ ਵੱਲੋਂ ਅੱਜ ਲੰਗਰ ਲਾਇਆ ਸੀ ਬੂਟਿਆਂ ਦਾ। ਬੂਟੇ ਵੰਡੇ ਅੱਜ ਕਈ ਤਰ੍ਹਾਂ ਦੇ, ਘੱਟੋ ਸੌ ਬੂਟੇ ਅੱਜ ਵੰਡੇ ਆ। ਔਰ ਮੈਂ ਇਹੀ ਆਸ ਕਰਦਾ ਕਿ ਜਿੱਦਾਂ ਅਸੀਂ ਆਪਣਾ ਬਰਥਡੇ ਤਾਂ ਮਨਾਉਂਦੇ ਹਾਂ, ਹਰ ਬੰਦੇ ਨੂੰ ਇਹੀ ਤੁਹਾਡੇ ਮਾਧਿਅਮ ਇਹੀ ਇਹੀ ਅਪੀਲ ਕਰਦਾ ਕਿ ਆਪਣਾ ਬਰਥਡੇ, ਐਨਵਰਸਰੀ ਕਿਸੇ ਨਾ ਕਿਸੇ ਇੱਥੇ ਬੂਟੇ ਲਾ ਕੇ ਜਾਂ ਹੋਰ ਕੋਈ ਕੰਮ ਕਰਕੇ, ਕਿਸੇ ਤਰ੍ਹਾਂ ਸਮਾਜ ਸੇਵਾ ਕੰਮ ਕਰਕੇ ਆਪਾਂ ਮਨਾਈਏ, ਤਾਂ ਜੋ ਆਪਾਂ ਨੂੰ ਇੱਕ ਸਮਾਜ ਨੂੰ ਇੱਕ ਅਹ, ਥੋੜ੍ਹੇ ਮ- ਸੇਧ ਮਿਲ ਸਕੇ ਕਿ ਅਸੀਂ ਆਪਣੇ ਅਹ, ਖਾਣ ਪੀਣ ਦਾ ਜਨਮ ਤਾਂ ਮਨਾਉਣੇ ਮਨਾਉਣੇ ਆ, ਲੇਕਿਨ ਇੱਦਾਂ ਮਨਾਵਾਂਗੇ ਤਾਂ ਥੋੜ੍ਹੇ ਜਿਹਾ ਮਜ਼ਾ ਹੀ ਅਲੱਗ ਹੁੰਦਾ। ਤੁਸੀਂ ਮੈਂ ਤੁਹਾਨੂੰ ਇਹ ਕਹਿੰਦਾ, ਇੱਧਰ ਕੰਮ ਕਰਕੇ ਦੇਖੋ ਔਰ ਤੁਹਾਨੂੰ ਖੁਦ ਲੱਗੂਗਾ, ਤੁਹਾਡਾ ਮਨ ਸੰਤੁਸ਼ਟੀ ਮਿਲੂਗੀ, ਲੈ ਵੀ ਜੋ ਮੈਂ ਕੰਮ ਕਰ ਰਿਹਾ ਵਧੀਆ ਕਰ ਰਿਹਾ। ਜੋ ਅੱਜ ਕੱਲ੍ਹ ਹਾਲਾਤ ਹੈ, ਟੈਂਪਰੇਚਰ ਅਠਤਾਲੀ, ਪੰਜਾਹ, ਬਵੰਜਾ, ਅਠਤਾਲੀ ਚੱਲ ਰਿਹਾ, ਉਹਦੇ ਲਈ ਸਾਨੂੰ ਬੂਟੇ, ਤੁਸੀਂ ਦੇਖਿਆ ਪਿੱਛੇ ਬੂਟੇ ਬੂਟੇ ਬੜੇ, ਸਭ ਤੋਂ ਵੱਧ ਤੋਂ ਬੂਟੇ ਅਸੀਂ ਵੰਡੇ ਵੀ ਆ। ਔਰ ਅਸੀਂ ਇਹੀ ਆਸ ਕਰਦੇ ਹਾਂ, ਜਿੱਥੇ ਸਾਡੀ ਲੜੀ ਸ਼ੁਰੂ ਹੋਈ ਹੈ ਜੀ ਸਾਡੇ ਕਲੱਬ ਵੱਲੋਂ, ਸਾਡੇ ਫਗਵਾੜਾ ਸਿਟੀ ਕਲੱਬ ਵੱਲੋਂ ਜਾਂ ਸਾਡੇ ਵੱਲੋਂ, ਇਹ ਹਮੇਸ਼ਾ ਲੜੀ ਚੱਲਦੀ ਰਹਿਣੀ ਆ। ਗਾਹ ਦੇਖੋ, ਅਸੀਂ ਸੌ ਨਹੀਂ ਲਾਏ ਵਾਰੀ, ਕਿੰਨੇ ਬੂਟੇ ਲਾਉਣੇ ਅਸੀਂ ਫਗਵਾੜਾ ਸਿਟੀ, ਫਗਵਾੜਾ ਸ਼ਹਿਰ 'ਚ। ਅਸੀਂ ਇੱਕ ਦੱਸਾਂਗੇ, ਅਸੀਂ ਜੇ ਬੂਟੇ ਜਿੰਨੇ ਲਾ ਰਹੇ ਹਾਂ ਔਰ ਜਿੰਨਾ ਅਸੀਂ ਵੱਧ ਤੋਂ ਵੱਧ ਵਾਤਾਵਰਨ ਸ਼ੁੱਧ ਕਰਨ ਲਈ ਜਿੰਨਾ ਸਾਡੇ ਤੋਂ ਹੋਊਗਾ ਵੱਧ ਤੋਂ ਅਸੀਂ ਬੂਟੇ ਲਾਵਾਂਗੇ। ਇੱਕ ਫਿਰ ਸਾਰੇ ਚਾਹੁੰਦੇ ਧੰਨਵਾਦ ਜੀ, ਤੇ ਮੇਰੇ ਜਨਮ ਦਿਨ ਤੇ ਸਾਰੇ ਇਕੱਠੇ ਹੋਏ ਭਰਾ। Thank you so much, thank you.